ਕਿਸਾਨ ਭਰਾਵੋ, ਹੱਥ ਜੋੜ ਬੇਨਤੀ ਕਰਨ ਲੱਗਿਆ ਹੈਗਾ, ਪਿਛਲੇ 7 ਸਾਲ ਤੋਂ ਮੈਂ ਇਸ ਵੀਡੀਓ ਨੂੰ ਲਗਾਤਾਰ ਅਪਲੋਡ ਕਰ ਰਿਹਾ ਹੈਗਾ। ਐਤਕੀਂ ਤੁਹਾਡੇ ਤੋਂ ਮੈਂ ਕੁਝ ਰਿਕਾਰਡ ਮੰਗਿਆ ਸੀ, ਸੁਝਾਅ ਮੰਗੇ ਸੀ, ਪਰਾਲੀ ਦਾ ਹੱਲ ਕਿਵੇਂ ਹੋਊਗਾ। ਮੈਨੂੰ ਇੱਦਾਂ ਲੱਗਦਾ ਹੈਗਾ ਕਿ ਜੇਕਰ ਸਰਕਾਰ ਬੰਦੇ ਖੜ੍ਹੇ ਕਰਕੇ ਅੱਗ ਲਵਾਵੇ ਨਾ, ਆਪਾਂ ਉਹਨਾਂ ਨੂੰ ਖੇਤ 'ਚ ਨਾ ਵੜਨ ਦੇਗੇ। ਫਿਰ ਆਪਾਂ ਇਹ ਕਹਾਂਗੇ ਵੀ ਕਾਰਪੋਰੇਟ ਅੱਗ ਲਵਾ ਰਿਹਾ ਜੀ, ਸਾਡੀਆਂ ਜ਼ਮੀਨਾਂ ਖਤਮ ਕਰ ਦੂਗਾ ਜੀ, ਸਾਡੀ ਮਿੱਟੀ ਦਾ ਦੁਸ਼ਮਣ ਬਣ ਗਿਆ ਜੀ, ਆਪਾਂ ਨੂੰ ਭੁੱਖੇ ਮਾਰੂਗਾ, ਆਪਣੀ ਨਸਲ ਖਤਮ ਕਰੂਗਾ। ਆਪਾਂ ਤਾਂ ਆਪ ਹੀ ਕਰਨ ਲੱਗੇ ਹੋਏ ਹਾਂ। ਠੀਕ ਹੈ, ਜਿਸ ਵੀਰ ਮੈਂ ਮੰਨਦਾ ਹੈਗਾ ਵੀ 2.5 ਕਿੱਲੇ ਵਾਲਾ ਯਾਰ ਕੁਛ ਨਹੀਂ ਕਰ ਸਕਦਾ, 2.5 ਕਿੱਲੇ ਵਾਲਾ ਸਰਕਾਰ ਤੋਂ ਸਹਾਇਤਾ ਲੈ ਕੇ ਵੀ ਅੱਗ ਨਹੀਂ ਰੋਕ ਰਹੀ ਹੈਗੀ, 100 ਕਿੱਲੇ ਵਾਲਾ ਵੀ ਉਸੇ ਜਗ੍ਹਾ 'ਤੇ ਖੜ੍ਹਾ ਕਹਿੰਦਾ ਮੈਂ ਨਹੀਂ ਅੱਗ ਦਾ ਹੱਲ ਕਰ ਸਕਦਾ ਪਰਾਲੀ ਦਾ, ਅਤੇ 2.5 ਕਿੱਲੇ ਵਾਲਾ ਵੀ ਉੱਥੇ ਖੜ੍ਹਾ ਹੈਗਾ। ਦੋਨਾਂ ਦਾ ਬਹੁਤ ਜ਼ਿਆਦਾ ਫਰਕ ਆ ਜੇ ਬੈਲੈਂਸ ਦਾ। ਸਰਕਾਰ 100 ਕਿੱਲੇ ਵਾਲੇ ਨੂੰ ਕਈ ਵਾਰੀ ਸਬਸਿਡੀ ਦੇ ਦਿੰਦੀ ਹੈ, 2.5 ਕਿੱਲੇ ਵਾਲੇ ਨੂੰ ਦਿੰਦੀ ਨਹੀਂ ਹੈਗੀ। ਮੈਂ ਤੁਹਾਡੇ ਸੁਝਾਅ ਮੰਗੇ ਸੀਗੇ, ਮੇਰੀ ਬੇਨਤੀ ਹੈ ਕਿ ਆਪਾਂ ਮਿੱਟੀ ਬਾਰੇ ਸੋਚੀਏ। ਠੀਕ ਹੈ, ਪਰਮਾਤਮਾ ਨੇ ਹੀ ਮਿੱਟੀ ਪਾਣੀ ਬਣਾਇਆ, ਕਿਸੇ ਕਾਰਪੋਰੇਟ ਨੇ ਨਹੀਂ ਬਣਾਇਆ। ਆਪਾਂ ਠੇਕਾ ਲਿਆ ਹੋਇਆ ਉਹਦੇ 'ਚੋਂ ਫਸਲਾਂ ਕੱਢਣ ਦਾ, ਉਹਨੂੰ ਗੰਦਾ ਕਰਨ ਦਾ। ਆਪਾਂ ਗਲਤ ਨੀਤੀਆਂ, ਗਲਤ ਅਫਵਾਹਾਂ, ਗਲਤ ਸਰਕਾਰੀ ਪ੍ਰੈਸ਼ਰਾਂ ਦੇ ਅਧੀਨ ਦੇ ਆਪਾਂ ਆਪਣੀ ਮਿੱਟੀ ਦਾ ਨੁਕਸਾਨ ਨਾ ਕਰੀਏ। ਸਰਕਾਰ ਕੁਛ ਵੀ ਕਹਿੰਦੀ ਆ, ਜ਼ਿਆਦਾਤਰ ਲੋਕ ਉਹਦੇ ਉਲਟ ਕੰਮ ਕਰਦੇ ਆ। ਸਰਕਾਰ ਕਹਿੰਦੀ ਹੈ ਨਸ਼ਾ ਰੋਕੋ, ਲੋਕ ਨਸ਼ਾ ਵੱਧ ਵਿਕੀ ਜਾਂਦਾ ਹੈਗਾ। ਲੋਕ ਚੰਗੇ ਨਸ਼ੇ ਦੀ ਡਿਮਾਂਡ ਕਰਦੇ ਆ, ਅਫੀਮ ਪੋਸਤ ਦੀ ਸਰਕਾਰ ਦਿੰਦੀ ਨਹੀਂ ਹੈਗੀ। ਸਰਕਾਰ ਅੱਗ ਰੁਕਵਾਉਂਦੀ ਆ, ਲੋਕ ਅੱਗ ਲਾਉਂਦੇ ਹੈਗੇ ਆ। ਜੇ ਅੱਗ ਸਰਕਾਰ ਲਵਾਵੇ, ਅੱਗ ਫੇਰ ਰੁਕ ਸਕਦੀ ਹੈ ਮੇਰੇ ਹਿਸਾਬ ਦੇ ਨਾਲ। ਬਾਕੀ ਤੁਹਾਡੇ ਮੈਂ ਬਹੁਤ ਜ਼ਿਆਦਾ ਜ਼ਰੂਰੀ ਸੁਝਾਅ ਮੰਗੇ ਸੀਗੇ, ਮੈਨੂੰ ਬਹੁਤ ਜ਼ਿਆਦਾ ਚੰਗੇ ਨੌਜਵਾਨ ਬਜ਼ੁਰਗਾਂ ਦੇ ਸਵਾਲ ਜਵਾਬ ਮਿਲੇ ਹੈਗੇ, ਤੁਹਾਡੇ ਨਾਲ ਮੈਂ ਉਹ ਵੀ ਸਾਂਝੀ ਕਰ ਰਿਹਾ ਹੈਗਾ। ਪਰ ਮੇਰੀ ਇੱਕ ਬੇਨਤੀ ਆ ਵੀ ਕਿਸੇ ਫਾਰਮਰ ਨੇ ਕੋਈ ਮਸ਼ੀਨਰੀ ਲਈ ਸਬਸਿਡੀ ਦੇ ਤਹਿਤ, ਅਤੇ ਸਬਸਿਡੀ ਤੋਂ ਬਾਅਦ ਉਹ ਮਸ਼ੀਨ ਨੂੰ ਉਹਨੇ ਖੇਤ 'ਚ ਚਲਾਇਆ, ਚੱਲੀ ਨਹੀਂ ਹੈਗੀ, ਉਹ ਕਹਿੰਦਾ ਮਸ਼ੀਨ ਫੇਲ ਹੈ, ਉਹਨੇ ਅਗਲੇ ਸਾਲ ਕਬਾੜ 'ਚ ਵੇਚਤੀ। ਮਤਲਬ ਕਿ ਸਬਸਿਡੀਆਂ ਵੰਡਣ ਦੇ ਨਾਲ ਨਾਲ ਤੁਹਾਨੂੰ ਮਸ਼ੀਨਾਂ ਦੀ ਗਾਈਡੈਂਸ ਬਹੁਤ ਜ਼ਿਆਦਾ ਜ਼ਰੂਰੀ ਚਾਹੀਦੀ ਸੀ। ਇੱਕ ਵਰਾਇਟੀ ਦੀ ਜਿਹੜੀ ਪਰਾਲੀ ਆ ਉਹ 15 ਕੁਆਂਟਲ ਆ, ਇੱਕ ਵਰਾਇਟੀ ਦੀ ਪਰਾਲੀ ਆ ਜਿਹੜੀ ਉਹ 70 ਕੁਆਂਟਲ ਆ, ਦੋਨਾਂ ਦੇ ਵਿੱਚ ਇੱਕੋ ਮਸ਼ੀਨਰੀ ਕਿਵੇਂ ਚੱਲੂ, ਉਹ ਅਣਜਾਣ ਫਾਰਮਰ ਕਿਵੇਂ ਚੱਲੂ? ਆਪਣੇ ਬਜ਼ੁਰਗਾਂ ਨੂੰ, ਦਾਦਿਆਂ ਨੂੰ, ਚਾਚਿਆਂ ਤਾਇਆਂ ਨੂੰ, ਪੜਦਾਦਿਆਂ ਨੂੰ ਹਲ ਸੁਹਾਗਾ ਚਲਾਉਂਦਿਆਂ ਨੂੰ ਬਹੁਤ ਸਾਲ ਹੋ ਗਏ। ਪਹਿਲੇ ਸਾਲ ਸ਼ਾਇਦ ਇਹਨਾਂ ਨੂੰ ਵੀ ਚੰਗਾ ਨਹੀਂ ਲੱਗਿਆ ਹੋਣਾ। ਜਦੋਂ ਕੰਬਾਈਨਾਂ ਦੇ ਨਾਲ ਤੂੜੀ ਬਣਨ ਲੱਗੀ ਸੀ ਨਾ, ਤੂੜੀ ਵਾਲਿਆਂ ਰੀਪਰਾਂ ਦੇ ਨਾਲ ਤੂੜੀ ਬਣਨ ਲੱਗੀ ਸੀ, ਲੋਕਾਂ ਨੇ ਬਹੁਤ ਨਿੰਦਿਆ ਸਲਾਹਿਆ ਸੀ, ਹੜੰਬੇ ਵਰਗੀ ਤੂੜੀ ਦੀ ਰੀਸ ਨਹੀਂ ਜੀ, ਇਹ 'ਚ ਰੇਤਾ ਹੁੰਦਾ ਜੀ, ਰੀਨ ਆ ਜੀ, ਬਰੀਕ ਕਰਤੀ ਜੀ, ਪਸ਼ੂ ਮਰ ਜਾਣਗੇ। ਹੁਣ ਸਾਰਾ ਸੰਸਾਰ ਆਪਣਾ, ਖਾਸ ਕਰਕੇ ਜਿਹੜਾ ਪੰਜਾਬ ਵਾਲੀ ਬੈਲਟ ਹੈ, ਸਾਰੀ ਉਸੇ ਨਾਲ ਹੀ ਤੂੜੀ ਬਣਾ ਰਹੀ ਹੈਗੀ ਹੈ। ਸੋ ਸਮਾਂ ਤਾਂ ਲੱਗਦਾ ਹੈਗਾ ਬਦਲਣ ਦੇ ਵਾਸਤੇ, ਪਰ ਜਿਹੜੀਆਂ ਇਹ ਪਰਾਲੀ ਵਾਲੀਆਂ ਮਸ਼ੀਨਾਂ ਆਈਆਂ, ਮਲਚਰ ਆ ਗਿਆ, happyseeder ਆ ਗਿਆ, ਸੁਪਰ ਸੀਡਰ ਆ ਗਿਆ, ਹੋਰ ਸਮਾਰਟ ਸੀਡਰ ਆ ਗਿਆ, ਸਰਫੇਸ ਸੀਡਰ ਆ ਗਿਆ, ਇਹ ਆ ਤਾਂ ਗਏ, ਇਹਨਾਂ ਦੇ ਨਾਲ ਨੌਲੇਜ ਨਹੀਂ ਆਈ ਹੈਗੀ, ਇਹਨਾਂ ਨੂੰ ਵਰਤਣ ਦਾ, ਅਪਣਾਉਣ ਦਾ ਤਰੀਕਾ ਸ਼ਾਇਦ ਨਹੀਂ ਆਇਆ ਹੈਗਾ। ਇਹਨਾਂ ਲਈ ਨੋਡਲ ਅਫਸਰ ਨਹੀਂ ਲੱਗੇ ਹੈਗੇ, ਨੋਡਲ ਅਫਸਰ ਸਿਰਫ ਪਰਚੇ ਪੁਰਚੇ ਕਰਨ ਵਾਸਤੇ ਲੱਗੇ ਹੈਗੇ ਆ। ਤੁਹਾਡੇ ਨਾਲ ਮੈਂ ਜਾਣਕਾਰੀਆਂ ਸਾਂਝੀਆਂ ਕਰਨੀਆਂ ਹੈਗੀਆਂ, ਤਰੀਕੇ ਬਹੁਤ ਹੈਗੇ ਆ। ਮੈਂ ਤਾਂ ਅੱਗ ਨਹੀਂ ਲਾ ਰਿਹਾ, ਸਿਰਫ ਆਪਦੇ ਕਰਕੇ ਨਹੀਂ ਲਾ ਰਿਹਾ, ਕੋਈ ਸਰਕਾਰੀ ਸਹਾਇਤਾ ਨਹੀਂ ਲੈ ਰਿਹਾ, ਕੋਈ ਸਬਸਿਡੀ ਹਜੇ ਤੱਕ ਨਹੀਂ ਲਈ ਹੈਗੀ, ਲੈਣ ਦਾ ਚਾਹਵਾਨ ਵੀ ਨਹੀਂ ਹੈਗਾ। ਜਿੱਦੇ ਕਾਰਬਨ ਕ੍ਰੈਡਿਟ ਸ਼ੁਰੂ ਹੋਊਗਾ ਉਦੋਂ ਸ਼ਾਇਦ ਮੇਰੇ ਖੇਤਾਂ ਦਾ ਰਿਕਾਰਡ ਵੱਖਰੇ ਤਰੀਕੇ ਦਾ ਹੋਊਗਾ, ਕਿਉਂਕਿ 8 ਸਾਲ ਹੋ ਗਏ ਆਪਾਂ ਅੱਗ ਨਹੀਂ ਲਾਈ ਅਤੇ ਕੋਸ਼ਿਸ਼ ਕਰ ਰਹੇ ਹਾਂ ਵੀ ਅੱਗ ਨਾ ਲੱਗੇ। ਜਿਹੜਾ ਨਹੀਂ ਲਾਉਣਾ ਚਾਹੁੰਦਾ ਉਹ ਇਹ ਵੀਡੀਓ ਨੂੰ ਦੇਖ ਲੇ, ਬਾਕੀ ਵੀਰ ਛੱਡ ਸਕਦੇ ਆ, ਠੀਕ ਹੈ। ਤਰੀਕਿਆਂ ਦੀ ਤਾਂ ਗੱਲ ਕਰਾਂਗੇ ਬਾਅਦ ਦੇ ਵਿੱਚ ਕਿਸੇ ਵੱਖਰੀ ਵੀਡੀਓ 'ਚ। ਸੁਪਰ ਸੀਡਰ ਨਾਲ ਹੱਲ ਕਰਨਾ ਤੁਸੀਂ, happyseeder ਨਾਲ ਹੱਲ ਕਰਨਾ, ਸਰਫ ਸੀਡਰ ਨਾਲ ਹੱਲ ਕਰਨਾ, SMS ਵਾਲੀ ਕਣਕ ਨਾਲ ਵਢਾ ਕੇ ਤਵੀਆਂ ਮਾਰਨੀਆਂ ਨੇ, ਮਲਚਰ ਕਰਾ ਕੇ pau ਮਾਰਨਾ ਹੈਗਾ ਜਾਂ ਕੁਛ ਹੋਰ। ਮੈਂ ਬਹੁਤ ਇਹ 'ਤੇ ਆਪਦਾ ਪਰਸਨਲ ਪੈਸਾ ਖਰਚ ਕਰ ਚੁੱਕਿਆ ਹੈਗਾ, ਪਰ ਹਰ ਇੱਕ ਏਰੀਏ ਦੇ ਵਿੱਚ ਸਿੰਗਲ ਤਰੀਕਾ ਕਾਮਯਾਬ ਨਹੀਂ, ਸਿੰਗਲ ਕਣਕ ਦੀ ਕਿਸਮ ਕਾਮਯਾਬ ਨਹੀਂ। ਆਹ ਸੁੰਡੀ ਵਾਲਾ ਜਿਹੜਾ ਰੌਲਾ ਜਿਹਾ ਪੈਂਦਾ, ਇਹ 'ਤੇ ਇੱਕ ਸਪੈਸ਼ਲ ਵੀਡੀਓ ਕਰਾਂਗੇ। ਸੁੰਡੀ ਕਿਸੇ ਵੀ ਕਣਕ ਨੂੰ ਆ ਸਕਦੀ ਹੈ, ਕਿਸੇ ਤਰੀਕੇ ਨਾਲ ਬੀਜੀ ਹੋਈ ਕਣਕ ਨੂੰ ਆ ਸਕਦੀ ਹੈ। ਸੁੰਡੀ ਦਾ ਸੰਬੰਧ ਝੋਨੇ ਅਤੇ ਕਣਕ ਨਾਲ ਹੈ, ਹੋਰ ਕਿਸੇ ਚੀਜ਼ ਨਾਲ ਕੋਈ ਸੁੰਡੀ ਦਾ ਸੰਬੰਧ ਨਹੀਂ ਹੈਗਾ, ਪਰਾਲੀ ਪਰੂਲੀ ਨਾਲ ਤਾਂ ਖਾਸ ਕਰਕੇ। ਅਤੇ ਤੁਹਾਡੇ ਨਾਲ ਮੈਂ ਜ਼ਰੂਰੀ ਜਿਹੜੇ ਤੁਹਾਡੇ ਸੁਝਾਅ ਮੰਗੇ ਸੀਗੇ ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ, YouTube 'ਤੇ, ਉਹਨਾਂ ਦੇ ਵਿੱਚੋਂ ਮੈਂ ਕੁਝ ਲੈਣ ਲੱਗਿਆ ਹੈਗਾ ਕਮੈਂਟ ਜਿਹੜੇ ਮੈਨੂੰ ਬਹੁਤ ਚੰਗੇ ਲੱਗੇ, ਜਿਹੜੇ ਤੁਹਾਨੂੰ ਜਾਣਨੇ ਬਹੁਤ ਜ਼ਰੂਰੀ ਹੈ, ਜਿਹਦੇ ਕਰਕੇ ਵਾਰ-ਵਾਰ ਅੱਗ ਲੱਗ ਰਹੀ ਹੈ। ਆਪਾਂ ਅੱਗ ਇਸੇ ਕਰਕੇ ਨਾ ਲਾਉਣ ਬਾਰੇ ਗੱਲਬਾਤ ਕਰ ਰਹੇ ਹਾਂ ਕਿ ਇਸ ਦੇ ਨਾਲ ਆਪਣੀਆਂ ਜ਼ਮੀਨਾਂ ਦੇ ਵਿੱਚ ਨੁਕਸਾਨ ਹੋ ਰਿਹਾ, ਕਾਰਬਨ ਦਾ ਨੁਕਸਾਨ ਹੋ ਰਿਹਾ। ਕਾਰਬਨ ਕਿਤੇ ਬਾਹਰੋਂ ਮੁੱਲ ਲੈ ਕੇ ਪੈਣੀ ਪੈ ਜਾਏ ਨਾ, 2 ਲੱਖ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਵੀ ਇਹਦੀ ਪੂਰਤੀ ਨਹੀਂ ਹੁੰਦੀ ਜਿੰਨੀ ਚਾਹੀਦੀ ਹੈ ਸਟੈਂਡਰਡ ਤਰੀਕੇ ਦੇ ਨਾਲ, ਓਨੀ ਨਹੀਂ ਹੁੰਦੀ ਹੈਗੀ। ਚਾਹ 'ਚ ਮਿੱਠਾ ਘੱਟ ਹੋਵੇ, ਅਗਲਾ ਕਹਿੰਦਾ ਚਾਹ ਨਹੀਂ ਬਣਾਉਣੀ ਆਈ ਇਹਨੂੰ, ਅਤੇ ਚਾਹ 'ਚ ਮਿੱਠਾ ਵੱਧ ਪੈ ਜੇ, ਉਹਨੂੰ ਕਹਿੰਦਾ ਚਾਹ ਨਹੀਂ ਬਣਾਉਣੀ ਆਈ ਹੈਗੀ ਇਹਨੂੰ। ਆਪਣੇ ਖੇਤ 'ਚ ਕਾਰਬਨ ਤਾਂ ਹੈ ਨਹੀਂ, ਆਪਾਂ ਨੂੰ ਫਿਰ ਖੇਤੀ ਕਰਨੀ ਨਹੀਂ ਆਈ ਹੈਗੀ ਇਹਦਾ ਮਤਲਬ, ਠੀਕ ਹੈ। ਆਸਟ੍ਰੇਲੀਆ ਦਾ ਇੱਕ ਚੈਨਲ ਹੈਗਾ AGPHD, ਕੱਢ ਕੇ ਦੇਖ ਲਿਓ, 1.5% ਤੱਕ ਕਾਰਬਨ ਚਲੀ ਗਈ ਜਿੱਥੇ ਜ਼ੀਰੋ ਟਿਲੇਜ ਹੋ ਰਹੀ ਹੈ। ਆਪਣੇ 1.5% ਕਾਰਬਨ ਜ਼ਮੀਨ ਦੇ ਵਿੱਚ ਜੈਵਿਕ ਮਾਦਾ ਕਦੋਂ ਜਾਊਗਾ? 15 ਸਾਲਾਂ 'ਚ ਜਾਊਗਾ। 15 ਸਾਲਾਂ ਦੀ ਆਪਣੀ ਪਲੈਨਿੰਗ ਹੈ, 6 ਮਹੀਨਿਆਂ ਬਾਅਦ ਤਾਂ ਆਪਣੇ ਦਿਮਾਗ ਚੇਂਜ ਹੋ ਜਾਂਦੇ ਹੈਗੇ ਆ। ਦੇਖੋ, ਜਿਹੜੇ ਵੀਰਾਂ ਨੇ ਕਮੈਂਟ ਕੀਤੇ ਹੈਗੇ ਆ, ਆਪਾਂ ਕਮੈਂਟ ਰੀਡ ਕਰਦੇ ਹੈਗੇ ਆ। YouTube ਦੇ ਉੱਪਰ ਆਇਆ, ਕਹਿੰਦੇ ਜਿੰਨਾ ਟਾਈਮ ਉੱਪਰਲੀ ਪਰਾਲੀ ਦਾ ਕੋਈ ਹੱਲ ਨਹੀਂ ਹੁੰਦਾ, ਪਰਾਲੀ ਦੀ ਅੱਗ ਨਹੀਂ ਰੁਕ ਸਕਦੀ। ਮੈਂ ਵੀ ਮੰਨਦਾ ਵੀ ਜਿਹੜੀਆਂ ਜਿਵੇਂ ਕੋਈ ਕਿਸਮਾਂ 18, ਪੂਸਾ 44, ਡੋਗਰਾ, ਬਾਸਮਤੀ 1401 ਵਗੈਰਾ, ਇਹ ਕਿਸਮਾਂ ਹੈਗੀਆਂ, ਇਹਨਾਂ ਦੀ ਪਰਾਲੀ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਇੱਕਦਮ ਵਾਹੀ ਨਹੀਂ ਜਾ ਸਕਦੀ। ਅਤੇ ਬਾਈ ਜੀ, ਕੁਝ ਕੰਪਨੀਆਂ ਨੇ ਪ੍ਰੋਜੈਕਟ ਚਲਾਏ ਹੋਏ ਨੇ, ਉਹ ਕਾਰਬਨ ਕ੍ਰੈਡਿਟ ਉੱਪਰ ਬਹੁਤ ਵਧੀਆ ਕੰਮ ਕਰ ਰਹੇ ਨੇ। ਦੇਖੋ, ਕਾਰਬਨ ਕ੍ਰੈਡਿਟ ਵਾਲਾ ਕੰਮ ਸ਼ੁਰੂ ਹੋ ਚੁੱਕਿਆ ਹੈਗਾ, ਉਹ ਨੀਤੀ ਦੇ ਤਹਿਤ ਫਾਰਮਰ ਦਾ ਕੋਈ ਸ਼ੋਸ਼ਣ ਨਾ ਕਰ ਜੇ, ਉਹਦੇ ਨੂੰ ਗਾਈਡੈਂਸ ਵੀ ਜ਼ਰੂਰੀ ਹੈ, ਕਿਸਾਨਾਂ ਨੂੰ ਅਵੇਅਰ ਕਰਨਾ ਵੀ ਜ਼ਰੂਰੀ ਹੈ, ਕੰਪਨੀ ਦੇ ਲਈ ਸਪੈਸ਼ਲ ਕੰਟਰੋਲਿੰਗ ਨੀਤੀਆਂ ਬਣਾਉਣੀਆਂ ਵੀ ਬਹੁਤ ਜ਼ਰੂਰੀ ਹੈਗੀਆਂ। ਅਤੇ ਇਸ ਤੋਂ ਇਲਾਵਾ ਬਾਈ ਜੀ, ਕਟਰ ਨੂੰ ਰੋਕ ਲਵਾਓ, ਖਾਲੀ ਲਾਈਨਾਂ ਨੂੰ ਅੱਗ ਲਵਾਓ, ਕੋਈ ਪ੍ਰਦੂਸ਼ਣ ਨਹੀਂ ਹੁੰਦਾ ਹੈਗਾ, ਸਾਰੀ ਕਣਕ ਬਿਨਾਂ ਅੱਗ ਲਾਏ ਹੀ ਬੀਜੀ ਜਾਊਗੀ। ਮੈਂ ਕੁਛ ਹੱਦ ਤੱਕ ਸਹਿਮਤ ਹਾਂ ਇਸ ਚੀਜ਼ ਨਾਲ, ਜਿੱਥੇ ਗਿੱਲ ਜ਼ਿਆਦਾ ਰਹਿੰਦੀ ਹੈ, ਪਾਣੀ ਦੇ ਲੈਵਲ ਹੈਗੇ ਆ, ਉੱਥੇ ਇੱਦਾਂ ਹੁੰਦਾ। ਬਾਈ ਅਸਲ ਵਜ੍ਹਾ ਇੱਥੇ ਲੁਕੀ ਹੈ ਆ, ਅੱਗ ਲੱਗ ਉਹਨਾਂ ਖੇਤਾਂ ਵਿੱਚ ਹੀ ਰਹੀ ਹੈ ਜਿੱਥੇ ਕਿਸਾਨ ਦੋ ਦੋ ਵਾਰ ਸਬਸਿਡੀਆਂ ਲੈ ਗਏ। ਮੈਂ ਇੱਥੇ ਵੀ ਐਗਰੀ ਕਰਦਾ ਵੀ ਕੀ ਕੋਈ ਸਰਕਾਰੀ ਅਫਸਰ ਜਾਂ ਕੋਈ ਆਮ ਨੋਰਮਲ ਫਾਰਮਰ ਜਿਹਨੇ ਮਸ਼ੀਨਰੀ ਪਿਛਲੀ ਵਾਰ ਵੀ ਲਈ, ਐਤਕੀ ਵੀ ਲਈ, ਉਦੋਂ ਪਹਿਲਾਂ ਵੀ ਲਈ, ਕੀ ਉਹਦੇ ਖੇਤ 'ਚ ਅੱਗ ਨਹੀਂ ਲੱਗ ਰਹੀ ਹੈਗੀ? ਇਹਦੀ ਵੈਰੀਫਿਕੇਸ਼ਨ ਕੌਣ ਕਰਦਾ ਹੈਗਾ? ਇਹ ਵੀ ਸੋਚਣ ਵਾਲਾ ਵਿਸ਼ਾ ਹੈਗਾ ਵੀ ਜੇਕਰ ਉਹ ਸਬਸਿਡੀਆਂ ਵਾਲਾ ਬੰਦਾ ਅੱਗ ਲਾ ਰਿਹਾ ਤੇ ਜਿਹਨੂੰ ਨਹੀਂ ਮਿਲੀ ਉਹ ਤਾਂ ਲਾਊਗਾ ਹੀ। ਸਹੀ ਗੱਲ ਹੈ, ਅਤੇ ਮੈਂ ਬਹੁਤ ਸਹਿਮਤ ਹਾਂ। ਕਿਸਾਨਾਂ ਨੂੰ 2000 ਰੁਪਈਆ ਏਕੜ ਦਾ ਮੁਆਵਜ਼ਾ ਦਿੱਤਾ ਜਾਵੇ, ਕੋਈ ਨਹੀਂ ਅੱਗ ਲਾਉਂਦਾ। ਦੇਖੋ ਵੀਰੇ, ਅੱਗ ਤਾਂ ਲੱਗੂ ਫੇਰ ਵੀ, ਮੁਆਵਜ਼ਾ ਤਾਂ ਭਾਵੇਂ 5000 ਮਿਲ ਜੇ, ਅੱਗ ਫੇਰ ਵੀ ਲੱਗੂ। ਸਾਰੇ ਖੇਤਾਂ ਦੇ ਵਿੱਚ ਸੇਮ ਹੱਲ ਹੋ ਨਹੀਂ ਸਕਦਾ। ਜਿੱਥੇ ਪਾਣੀ ਦਾ ਲੈਵਲ 2 ਫੁੱਟ ਆ, ਉੱਥੇ ਅੱਗ ਪਰਾਲੀ ਕਿਵੇਂ ਵਿੱਚ ਵਾਹੀ ਜਾ ਸਕਦੀ? ਉੱਥੇ ਗੱਠਾਂ ਹੀ ਬਣ ਸਕਦੀਆਂ। ਸਾਰੇ ਪੰਜਾਬ 'ਚ ਜਾਂ ਸਾਰੇ ਏਰੀਏ 'ਚ ਗੱਠਾਂ ਬਣਾਉਣ ਦੀ ਕੋਈ ਲੋੜ ਨਹੀਂ ਹੈਗੀ। ਅਤੇ ਵੀਰ ਲਿਖ ਰਿਹਾ, ਜੁੱਤੀਆਂ ਦੇ ਪੀਰ ਆ ਜੋ ਅੱਗ ਲਾ ਰਹੇ ਆ, ਬਸ ਇੱਕ ਜਿੱਦ ਫੜੀ ਹੋਈ ਆ ਅੱਗ ਦੀ। ਮੈਂ ਵੀ ਖੇਤੀ ਕਰਦਾ ਪਰ ਕਦੇ ਅੱਗ ਲਾਉਣ ਦੀ ਲੋੜ ਨਹੀਂ ਹੁੰਦੀ। ਦੇਖੋ ਵੀਰੇ, ਤੁਹਾਡੀ ਜਾਂ ਤੁਹਾਡਾ ਕਮੈਂਟ ਸਿਰ ਮੱਥੇ, ਪਰ ਕਿਸਾਨਾਂ ਦੇ ਹਾਲਾਤ ਬਹੁਤ ਮਾੜੇ ਆ ਵੀਰੇ। ਮੌਸਮੀ ਮਾਰ ਹੈ, ਪਸ਼ੂਆਂ ਦੀ ਮਾਰ ਹੈ, ਠੀਕ ਹੈ, ਜ਼ਮੀਨਾਂ ਦਾ ਵੱਧ ਰਿਹਾ ਠੇਕਾ ਮਾਰ ਹੈ, ਘੱਟ MSP ਮਾਰ ਹੈ, ਬਹੁਤ ਜ਼ਿਆਦਾ ਪ੍ਰੋਬਲਮਾਂ ਹੈਗੀਆਂ। ਜੇ ਕਿਸਾਨਾਂ ਦੀ ਜੇਬ 'ਚ ਪੈਸਾ ਹੁੰਦਾ, ਜ਼ਿਆਦਾ ਕਿਸਾਨਾਂ ਦੇ ਕੋਲ ਪੈਸਾ ਹੁੰਦਾ ਤਾਂ ਉਹ ਹੱਲ ਆਪ ਹੀ ਕਰ ਲੈਂਦੇ। ਅੱਗ ਦਾ ਹੱਲ 23 ਫਸਲਾਂ 'ਤੇ MSP ਦਿਓ, ਝੋਨੇ ਤੋਂ ਖਹਿੜਾ ਛੁਡਾਓ। ਐਵੇਂ ਨਹੀਂ ਛੁੱਟਦਾ ਖਹਿੜਾ, ਐਵੇਂ ਨਹੀਂ ਛੁੱਟ ਸਕਦਾ ਖਹਿੜਾ। ਮੂੰਗੀ ਤੁਹਾਡੀ ਪਿੰਡ ਵਾਲੀ ਮੰਡੀ 'ਚ ਨਹੀਂ ਵਿਕਦੀ, ਮੱਕੀ ਤੁਹਾਡੀ ਪਿੰਡ ਵਾਲੀ ਮੰਡੀ 'ਚ ਨਹੀਂ ਵਿਕਦੀ ਹੈਗੀ, ਮੂੰਗਫਲੀ ਲਾਉਂਗੇ, ਆਲੂ ਲਾਉਂਗੇ, ਤੁਹਾਡੀ ਪਿੰਡ ਵਾਲੀ ਮੰਡੀ 'ਚ ਨਹੀਂ ਵਿਕਦਾ, ਸਿਰਫ ਝੋਨਾ ਕਣਕ ਵਿਕਦਾ ਹੈਗਾ। ਕਿਉਂਕਿ ਇੱਕ ਪ੍ਰੋਪਰ ਨੈਟਵਰਕ ਬਣਿਆ, ਚੈਨਲ ਬਣਿਆ, ਸਟੋਰੇਜ ਬੈਂਕ ਬਣੇ ਆ, ਇੱਕ ਪੈਨਲ ਬਣਿਆ ਹੈਗਾ, ਇੱਕ ਗ੍ਰੇਨ ਏਜੰਸੀਆਂ ਬਣੀਆਂ ਹੈਗੀਆਂ। ਬਾਕੀ ਫਸਲਾਂ ਦੇ ਲਈ ਐਡਾ ਤੰਤਰ ਸਰਕਾਰ ਕਦੇ ਵੀ ਨਹੀਂ ਸੋਚੇਗੀ। ਸਬਸਿਡੀਆਂ ਦੇਣ ਨਾਲੋਂ ਕਿਸਾਨਾਂ ਨੂੰ ਫਸਲ 'ਤੇ ਬੋਨਸ ਦੇਣਾ ਚਾਹੀਦਾ। ਬਹੁਤ ਸਹੀ ਗੱਲ ਕੀਤੀ ਹੈ। ਜੇ 150-200 ਰੁਪਏ ਕੁਆਂਟਲ ਮਗਰ ਵੀ ਬੋਨਸ ਦਿੱਤਾ ਜਾਵੇ ਨਾ, ਵੱਡਾ ਛੋਟਾ ਫਾਰਮਰ ਸਾਰਾ ਹੀ ਕਵਰ ਹੋ ਜੇ ਅਤੇ ਜਿੰਨੀ ਮਰਜ਼ੀ ਸਖਤਾਈ ਕਰ ਲੈਣ। ਸਾਡੇ ਹਿਸਾਬ ਨਾਲ ਸਰਕਾਰੀ ਮੁਲਾਜ਼ਮ MLA companion ਦੀ ਆਮਦਨ 'ਚ ਵਾਧਾ ਹੋਇਆ ਹੈ, ਕਿਸਾਨਾਂ ਦੀ ਤਾਂ ਬਲੀ ਹੋਈ ਹੈ, ਬਲੀ ਦੇ ਬੱਕਰੇ ਬਣੇ ਹਨ। ਬਿਲਕੁਲ ਸਹੀ ਹੈ ਵੀਰੇ, ਪੋਲੀਟੀਕਲ ਪਾਰਟੀਆਂ ਇਹ ਕੰਮ ਕਰਦੀਆਂ ਹੈਗੀਆਂ, ਚਾਹੇ ਕੋਈ ਵੀ ਹੋਵੇ। ਸਰਕਾਰੀ ਨੀਤੀਆਂ ਦਾ ਫਾਇਦਾ ਜਿਹੜਾ ਕਾਰਪੋਰੇਟ ਹੀ ਲੈਂਦਾ ਹੁੰਦਾ, ਫਾਰਮਰ ਦੇ ਲੈਵਲ 'ਤੇ ਉਨਾ ਫਾਇਦਾ ਨਹੀਂ ਹੁੰਦਾ ਹੈਗਾ। ਪਰ ਮੈਨੂੰ ਲੱਗਦਾ ਹੈਗਾ ਵੀ ਜੇ ਆਪਾਂ ਵੈਸੇ ਵੀ ਪੰਜਾਬ ਨੂੰ ਦੇਖੀਏ ਤਾਂ 38 ਲੱਖ ਹੈਕਟੇਅਰ ਜਿਹੜਾ ਹੈਗਾ ਪੰਜਾਬ ਦੇ ਵਿੱਚ ਝੋਨਾ ਹੈਗਾ, ਉਹਦੇ ਵਿੱਚੋਂ 8 ਲੱਖ ਹੈਕਟੇਅਰ ਰਸੂਖਵਾਨ ਕੱਢ ਦਿਓ, 30 ਲੱਖ ਹੈਕਟੇਅਰ ਰੱਖ ਲਓ, 75 ਲੱਖ ਏਕੜ ਬਣਦਾ ਹੈਗਾ। 2000 ਰੁਪਈਆ ਕਿੱਲੇ ਦਾ ਮੁਆਵਜ਼ਾ ਵੀ ਲਈਏ, 1500 ਕਰੋੜ ਰੁਪਈਆ ਬਣਦਾ। ਤਾਂ ਫਿਰ ਆਪਾਂ ਨੂੰ 11,500 ਕਰੋੜ ਦੀ ਸਬਸਿਡੀ ਸਰਕਾਰ ਨੇ ਕਿਉਂ ਦਿੱਤੀ? ਸੋਚਣ ਵਾਲੀ ਗੱਲ ਹੈਗੀ ਹੈ, ਠੀਕ ਹੈ। ਇਹ ਸਬਸਿਡੀ ਕੌਣ ਲੈ ਗਿਆ? ਸਾਨੂੰ ਤਾਂ ਮਿਲੀ ਨਹੀਂ, ਅਸੀਂ ਤਾਂ 3 ਵਾਰੀ ਫਾਈਲ ਲਾਤੀ। ਬਾਈ ਅਮਰਜੋਤ ਗੱਲ ਕਰ ਰਿਹਾ, ਬਿਲਕੁਲ ਸਹੀ ਹੈ ਵੀਰੇ। ਹਰੇਕ ਪਿੰਡ ਦੇ ਵਿੱਚ 3-4 ਮਸ਼ੀਨਾਂ ਤੋਂ ਵੱਧ ਨਹੀਂ ਆਈਆਂ ਹੋਣੀਆਂ। ਜਿਹੜਾ ਫੂਸ ਕੰਬਾਈਨ 'ਚੋਂ ਨਿਕਲਦਾ ਉਹਦਾ ਹੱਲ ਹੋ ਜੇ, ਬਾਕੀ ਸਾਰਾ ਕਿਸਾਨ ਹੱਲ ਕਰ ਸਕਦੇ। ਮੈਂ ਵੀ ਮੰਨਦਾ, ਬਿਲਕੁਲ ਸਹੀ ਗੱਲ ਲਿਖੀ ਵੀਰੇ ਨੇ। ਕਿਸਾਨ ਤਾਂ ਰੀਪਰ ਬੈਨ ਹੋਣਾ ਚਾਹੀਦਾ, ਲਾਈਨਾਂ ਨੂੰ ਅੱਗ ਲਾਉਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ। ਦੇਖੋ, ਗੱਲ ਪਹਿਲਾਂ ਵੀ ਹੋ ਚੁੱਕੀ ਹੈਗੀ ਹੈ, ਰੀਪਰ ਬੰਦ ਹੋਣ, ਜਿੱਥੇ ਗੱਠਾਂ ਬਣਾਉਣੀਆਂ ਉੱਥੇ ਰੀਪਰ ਹੀ ਚੱਲੇਗਾ। ਡੀਜ਼ਲ ਅਤੇ ਪੈਟਰੋਲ ਸਸਤਾ ਹੋਣਾ ਚਾਹੀਦਾ ਜੀ, ਸਾਰੀ ਜਗ੍ਹਾ 'ਤੇ ਡੀਜ਼ਲ ਪੈਟਰੋਲ ਵਰਤਿਆ ਜਾ ਰਿਹਾ ਹੈਗਾ। ਕਿਸਾਨ ਹੋਰ ਵੀ ਬਹੁਤ ਕੰਮ ਕਰਦੇ ਹੈਗੇ ਆ, ਇੱਕ ਸਪੈਸ਼ਲ ਕਾਰਡ ਬਣ ਜਾਣ ਤਾਂ ਵੱਖਰੀ ਗੱਲ ਆ, ਪਰ ਇਹ ਹੋਣਾ ਨਹੀਂ ਹੈਗਾ। ਇਹ ਸਿਆਸੀ ਮੁੱਦਾ, ਜਦੋਂ ਝੋਨੇ ਦਾ ਸੀਜ਼ਨ ਆਉਂਦਾ ਹੈ ਉਦੋਂ ਸੰਦ ਬਣਾਉਣ ਵਾਲੀਆਂ ਕੰਪਨੀਆਂ, ਬੇਲਰ ਜੱਟ ਸਬਸਿਡੀ ਦੇ ਲਾਲਚ ਵਿੱਚ ਬਹੁਤ ਜ਼ਿਆਦਾ ਪੈਸਾ ਖਰਾਬ ਕਰਦੇ ਹੈਗੇ ਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਬਾੜ 'ਚ ਵੇਚਿਆ ਜਾਂਦਾ ਹੈਗਾ। ਹਰਮਨ ਵੀਰ ਨੇ ਕਮੈਂਟ ਕੀਤਾ, ਬਈ ਬਿਲਕੁਲ ਸਹੀ ਗੱਲ ਹੈਗੀ ਹੈ। ਮੈਂ ਇਸ ਚੀਜ਼ 'ਤੇ ਕਰਦਾ, ਮੈਂ ਕਦੇ ਵੀ ਕਿਸੇ ਵੀ ਪਰਾਲੀ ਦੇ ਹੱਲ ਕਰਨ ਵਾਲੇ ਯੰਤਰ ਦੀ ਕੋਈ ਬਾਹਲੀ ਜ਼ਿਆਦਾ ਪ੍ਰਮੋਸ਼ਨ ਨਹੀਂ ਕੀਤੀ। ਇੰਨੀਆਂ ਜ਼ਿਆਦਾ ਕੰਪਨੀਆਂ ਹੈਗੀਆਂ, ਸਾਰੀਆਂ ਪੰਜਾਬ ਦੀਆਂ, ਚੰਗਾ ਬਜਟ ਦਿੰਦੀਆਂ ਹੈਗੀਆਂ, ਮੈਂ ਕਦੇ ਪ੍ਰਮੋਸ਼ਨ ਨਹੀਂ ਕੀਤੀ, ਕਿਉਂਕਿ ਕੋਈ ਰੇਹ ਸਪਰੇਅ ਦੀ ਪ੍ਰਮੋਸ਼ਨ ਕਰਦੇ ਹੈਗੇ ਆ, ਉਹਦੇ ਨਾਲ ਤਾਂ ਥੋੜ੍ਹਾ ਬਹੁਤ ਕਿਸੇ ਫਾਰਮਰ ਨੂੰ ਰਿਜ਼ਲਟ ਘੱਟ ਆ ਜਾਊਗਾ, ਦੁਬਾਰੇ ਸਪਰੇਅ ਕਰ ਲਊਗਾ। ਪਰ ਜੇ ਆਹ ਮਸ਼ੀਨਾਂ ਇੱਕ ਵਾਰੀ ਖਰੀਦੀਆਂ ਗਈਆਂ ਜਿਹੜੀਆਂ ਲੱਖਾਂ ਲੱਖਾਂ ਦੀਆਂ, ਅਤੇ ਉਹ ਤੋਂ ਬਾਅਦ ਕਬਾੜ ਦੇ ਵਿੱਚ ਤਾਂ ਫਿਰ ਹਜ਼ਾਰਾਂ ਦੀਆਂ ਵਿਕਣੀਆਂ ਨੇ ਨਾ, ਇਹਦਾ ਬਹੁਤ ਵੱਡਾ ਨੁਕਸਾਨ ਹੁੰਦਾ, ਦਿਮਾਗੋਂ ਵੀ ਬੰਦੇ ਨੂੰ ਕਮਜ਼ੋਰ ਕਰਦੀਆਂ ਹੈਗੀਆਂ। ਤਾਂ ਸਬਸਿਡੀ ਵਾਲੇ ਇੰਨੇ ਜ਼ਿਆਦਾ ਕਿਸਾਨ ਵੀਰ ਸੰਦ ਖਰੀਦ ਕੇ ਲੈ ਆਏ, ਇੰਨਾ ਜ਼ਿਆਦਾ ਕੰਮ ਨਹੀਂ ਮਿਲਣਾ, ਕਾਰਨ ਚਾਹੇ ਜ਼ਿਆਦਾ ਸੰਦ ਹੋਵੇ, ਜ਼ਿਮੀਂਦਾਰ ਵੱਲੋਂ ਇਹਨਾਂ ਨੂੰ ਵਰਤਣ ਦਿਲਚਸਪੀ ਨਾ ਦਿਖਾਉਣਾ ਵੀ ਇੱਕ ਵੱਡੀ ਗੱਲ। ਹਾਂ, ਮਸ਼ੀਨਰੀ ਦੇ ਬੈਂਕ ਬਣੇ ਹੈਗੇ, ਬੈਂਕ ਬਣਨ ਤੋਂ ਬਾਅਦ ਵੀ ਉਹੀ ਬੰਦੇ ਅੱਗ ਲਾ ਰਹੇ ਹੈਗੇ। ਇਹ ਸਿਆਸੀ ਮੁੱਦਾ ਹੈਗਾ, ਇਕੱਲਾ ਲੋਹਾ ਥੋਪਣ ਤੋਂ ਇਲਾਵਾ ਸਬਸਿਡੀਆਂ ਵਿੱਚ ਕੁਛ ਨਹੀਂ। ਹਾਂ, ਇਹ ਗੱਲ ਸਹੀ ਹੈ, ਉਹਦੇ ਵਿੱਚ ਇੰਜਨ ਕੋਈ ਨਹੀਂ ਫਿੱਟ ਕੀਤਾ ਹੋਇਆ ਮਸ਼ੀਨਾਂ ਦੇ ਵਿੱਚ, ਗੇਅਰ ਲੱਗੇ ਹੋਏ ਆ ਅਤੇ ਲੋਹਾ ਲੱਗਿਆ ਹੋਇਆ, ਬਲੇਡ ਲੱਗੇ ਹੋਏ ਆ, ਡਰਿੱਲਾਂ ਲੱਗੀਆਂ ਹੋਈਆਂ, ਪਿਸਤੌਲ ਲੱਗੇ ਹੋਏ ਆ, ਸਟਿੱਕਰ ਲੱਗੇ ਹੋਏ ਆ, ਰੰਗ ਵੱਜਿਆ ਹੋਇਆ। ਉਹ ਮਸ਼ੀਨਾਂ ਆਮ 1,70,000 ਦੀਆਂ ਸੀਗੀਆਂ ਅਤੇ ਉਹ 2,70,000 ਦੀਆਂ ਕਿਵੇਂ ਹੋ ਗਈਆਂ ਸਬਸਿਡੀ 'ਚ ਪਾਸ ਹੋ ਕੇ? ਇਹ ਬੜੀ ਵੱਡਣ ਦੀ ਸੋਚਣੀ। ਤਜਿੰਦਰ ਗਿੱਲ ਵੀਰ ਨੇ ਬਹੁਤ ਵੱਡਾ ਕਮੈਂਟ ਲਿਖਿਆ ਹੈਗਾ, ਵੀਰ ਸਭ ਤੋਂ ਵਧੀਆ ਟਿਕਾਊ ਹੱਲ ਮੇਰੇ ਹਿਸਾਬ ਨਾਲ ਝੋਨਾ ਗੇਤਾ ਲਾਉਣ ਦੀ ਆਗਿਆ ਹੋਵੇ, ਜਿੰਨਾ ਵੀ ਹੋ ਸਕੇ ਖਰੀਦ ਅਤੇ ਗੇਤੀ ਸ਼ੁਰੂ ਹੋਵੇ, ਕਿਸਾਨ ਪਰਾਲੀ ਵਿੱਚ ਵਾਹੇ, ਪਾਣੀ ਲਾਵੇ, ਉਦੋਂ ਬਾਅਦ ਵਾਹ ਕੇ ਸੁਹਾ ਕੇ ਕਣਕ ਬੀਜੇ, ਹੋ ਸਕਦਾ। ਦੇਖੋ, ਸਾਰੇ ਖੇਤਾਂ ਵਿੱਚ ਇੱਦਾਂ ਨਹੀਂ ਹੋ ਸਕਦਾ ਹੈਗਾ। ਕੁਝ ਜਗ੍ਹਾ 'ਤੇ ਜੇ ਅਗੇਤਾ ਝੋਨਾ ਲੱਗੂਗਾ ਤਾਂ ਉੱਥੇ ਫਿਰ ਵੱਡੇ ਸਮੇਂ ਦੀਆਂ ਕਿਸਮਾਂ ਫਸ ਜਾਂਦੀਆਂ ਹੈਗੀਆਂ, ਫਿਰ ਜੇ ਉਹ ਸਤੰਬਰ 'ਚ ਵੱਢੀਆਂ ਜਾਣਗੀਆਂ ਤਾਂ ਫਿਰ ਉਹਦਾ ਵੀ ਖਰੀਦ ਹੁਣ ਹੋ ਹੀ ਨਹੀਂ ਰਹੀ ਖਰੀਦ, ਤੁਹਾਨੂੰ ਪਤਾ ਹੀ ਹੈਗਾ। ਨਿੰਦਕ ਮਹਿਕਮਾ ਬਾਈ ਕਮੈਂਟ ਕਰਦਾ, ਰੀਪਰ ਸਿਰਫ ਗੰਢਾਂ ਬਣਾਉਣ ਵਾਲਿਆਂ ਨੂੰ ਹੋਣ, ਬਾਕੀ ਬੈਨ ਹੋਣ, ਜਿਨ੍ਹਾਂ ਨੇ ਕਣਕ ਬੀਜਣੀ ਆ ਉਹਨਾਂ ਨੂੰ ਫੂਸ ਨੂੰ ਅੱਗ ਲਾਉਣ ਦੀ ਇਜਾਜ਼ਤ ਹੋਵੇ, ਸੁਪਰ ਸੀਡਰ ਜਾਂ ਰੋਟਾਵੇਟਰ ਨਾਲ ਕਣਕ ਬੀਜ ਲਵੋ, ਸਾਰੀ ਪਰਾਲੀ ਸਾੜਨੀ ਬੈਨ ਹੋਵੇ। ਗੱਲ ਜਾਇਜ਼ ਹੈਗੀ। ਪਰਾਲੀ ਨੂੰ ਅੱਗ ਲੱਗਣਾ ਕੋਈ ਮਸਲਾ ਨਹੀਂ, ਜਾਣਬੁੱਝ ਕੇ ਮੁੱਦਾ ਬਣਾਇਆ ਜਾ ਰਿਹਾ। ਬਸ ਇੱਕ ਗੱਲ ਦਾ ਧਿਆਨ ਰੱਖੋ ਕਿ ਅੱਗ ਸੜਕਾਂ ਦੇ ਆਲੇ ਦੁਆਲੇ ਜਾਨੀ ਨੁਕਸਾਨ ਹੋਣ ਤੋਂ ਬਚਾਉਣ ਲਈ ਇਹਤਿਆਤ ਨਾਲ ਲਾਈ ਜਾਵੇ। ਦੇਖੋ, ਨੁਕਸਾਨ ਤਾਂ ਹੋਊਗਾ, ਅੱਖਾਂ ਦਾ ਵੀ ਹੋਊਗਾ, ਸਕਿੰਨ ਦਾ ਵੀ ਹੋਊਗਾ, ਫੇਫੜਿਆਂ ਦਾ ਵੀ ਹੋਊਗਾ, ਆਮ ਲੋਕਾਂ ਦਾ ਐਕਸੀਡੈਂਟ ਵੀ ਹੋ ਸਕਦੇ ਹੈਗੇ। ਉਹਦੇ ਨਾਲ ਸਰਕਾਰ ਦਾ ਫਾਇਦਾ ਹੋਣਾ, ਜਿੰਨਾ ਤੁਹਾਡੇ ਜੀਵਨ ਦੇ ਵਿੱਚ, ਲਾਈਫ ਸਟਾਈਲ ਦੇ ਵਿੱਚ ਪ੍ਰੋਬਲਮਾਂ ਆਉਣੀਆਂ, ਹੱਲ ਕਰਨ ਲਈ ਪੈਸਾ ਵਰਤਿਆ ਜਾਊਗਾ, ਉਹ ਪੈਸਾ ਮਾਰਕੀਟ 'ਚ ਲੱਗੂਗਾ, ਨਿਵੇਸ਼ ਹੋਊਗਾ, ਤਾਂ ਸਰਕਾਰ ਟੈਕਸ ਕਲੈਕਟ ਕਰੂਗੀ। ਠੀਕ ਹੈ। ਝੋਨੇ ਦੀ ਲਵਾਈ ਪਹਿਲਾਂ ਦੀ ਤਰ੍ਹਾਂ 1 ਜੂਨ ਤੋਂ ਸ਼ੁਰੂ ਕਰੋ, ਫਿਰ ਅੱਗ ਲਾਉਣ ਦੀ ਲੋੜ ਨਹੀਂ ਪਵੇਗੀ। ਦੇਖੋ, ਇੱਦਾਂ ਤਾਂ ਨਹੀਂ ਹੋਣਾ ਹੈਗਾ। ਮੈਂ ਇਹ ਸਮਝਦਾ ਹੈਗਾ ਕਿ ਬਹੁਤ ਜ਼ਿਆਦਾ ਵੱਡਾ ਏਰੀਆ ਝੋਨੇ ਦਾ, ਉਹਨੂੰ ਇੱਕ ਦਿਨ 'ਚ ਲਾਇਆ ਨਹੀਂ ਜਾ ਸਕਦਾ, ਇੱਕ ਦਿਨ 'ਚ ਵੱਢਿਆ ਨਹੀਂ ਜਾ ਸਕਦਾ। ਬਹੁਤ ਜ਼ਿਆਦਾ ਵੱਡੇ ਏਰੀਏ ਵਿੱਚ ਝੋਨਾ ਸ਼ਿਫਟਾਂ ਦੇ ਵਿੱਚ ਲੱਗਣਾ ਚਾਹੀਦਾ, ਸ਼ਿਫਟਾਂ ਦੇ ਵਿੱਚ ਵਰਾਇਟੀਆਂ ਦੀ ਸਿਲੈਕਸ਼ਨ ਹੋਣੀ ਚਾਹੀਦੀ ਹੈ। ਸਰਕਾਰ ਵੱਲੋਂ ਪੂਰਾ ਫੁੱਲ ਕੁਆਂਟਲ ਦੇ ਨਾਲ ਮੁਆਵਜ਼ਾ ਮਿਲੇ, ਫਿਰ ਹੱਲ ਹੋ ਸਕਦਾ ਹੈਗਾ, ਅਦਰਵਾਈਜ਼ ਮੁਸ਼ਕਿਲ ਆ। ਜਿੰਨਾ ਚਿਰ ਮਾੜੀਆਂ ਸਰਕਾਰੀਆਂ ਨੂੰ ਕੋਈ ਹੱਲ ਨਹੀਂ ਕਰਦਾ। ਸਰਕਾਰਾਂ ਤੁਸੀਂ ਚੁਣਦੇ ਹੋ ਵੀਰੇ, ਮਾੜਾ ਕੋਈ ਨਹੀਂ ਹੁੰਦਾ ਹੈਗਾ। ਪਾਲਿਸੀ ਮਾੜੀ ਹੁੰਦੀ ਹੈ, ਸਰਕਾਰ ਕੋਈ ਨਹੀਂ ਮਾੜੀ ਹੁੰਦੀ, ਸਰਕਾਰ ਕੋਈ ਚੰਗੀ ਵੀ ਨਹੀਂ ਹੁੰਦੀ ਹੈਗੀ। ਵੈਸੇ ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਲਈ ਇੱਕ ਮਜਬੂਰੀ ਆ। ਵੱਡੇ ਫਾਰਮਰ ਜਿਨ੍ਹਾਂ ਕੋਲ ਟਰੈਕਟਰ ਵੱਡੇ ਵੱਡੇ ਹੈਗੇ ਆ ਅਤੇ ਉਹ ਉਹਨਾਂ 'ਤੇ ਬੜੇ ਮਹਿੰਗੇ ਡਿੱਕ ਲਵਾਉਂਦੇ ਆ, ਹੋਰ ਬਹੁਤ ਪੈਸਾ ਖਰਚ ਕਰਦੇ ਆ, ਉਹ ਪਰਾਲੀ ਦੀ ਅੱਗ ਕਿਉਂ ਨਹੀਂ ਰੋਕ ਸਕਦੇ? ਅਤੇ ਸਬਸਿਡੀ ਮਿਲੀ ਕਿਹਨੂੰ ਆ? ਸਰਕਾਰ ਟਰੈਕਟਰ ਮਸ਼ੀਨ ਭੇਜਦੀ ਹਰ ਪਿੰਡ, ਲੋਕ ਕਣਕਾਂ ਦੀ ਬਿਜਾਈ ਕਰ ਲੈਂਦੇ। ਫੈਕਟਰੀਆਂ ਦਾ ਧੂੰਆਂ ਨਹੀਂ ਦਿਸਦਾ, ਕਿਸਾਨਾਂ ਦੀ ਅੱਗ ਦਿਖਦੀ ਹੈ। ਇਹ ਬਿਲਕੁਲ ਜਾਇਜ਼ ਗੱਲ ਹੈਗੀ ਹੈ। ਬਿੱਲ ਤੋਂ ਬਿਨਾਂ ਮਸ਼ੀਨਰੀ ਲੈਣੀ ਹੋਵੇ ਤਾਂ ਸਬਸਿਡੀ ਨਾਲੋਂ ਸਸਤੀ ਪੈਂਦੀ ਹੈ। ਬਿਲਕੁਲ ਸਹੀ ਗੱਲ ਆ, ਇਹ ਬਿਲਕੁਲ ਜਾਇਜ਼ ਗੱਲ ਹੈਗੀ ਹੈ। ਜੇ ਸਬਸਿਡੀ ਹੁੰਦੀ ਨਾ, ਸਾਰੀਆਂ ਕੰਪਨੀਆਂ ਦੇ ਵਿੱਚ ਕੰਪੀਟੀਸ਼ਨ ਹੋ ਜਾਂਦਾ, ਰੇਟ ਡਾਊਨ ਆਉਣੇ ਸੀਗੇ, ਕੁਆਲਿਟੀ ਵਧਣੀ ਸੀਗੀ, ਕਿਉਂਕਿ ਇਹਦੀ ਸਰਵਿਸ ਬਹੁਤ ਵਧੀਆ, ਇਹ ਕੰਪਨੀ ਦੀ ਕੁਆਲਿਟੀ ਬਹੁਤ ਵਧੀਆ ਹੈਗੀ ਹੈ, ਇਹਦੀ ਮਸ਼ੀਨ ਦੇ ਵਿੱਚ ਸਰਵਿਸ ਦੀ ਲੋੜ ਹੀ ਨਹੀਂ ਪੈਂਦੀ ਹੈਗੀ, ਇਹ ਲੰਬੀ ਚੱਲਦੀ ਹੈ, ਇਹ ਕੰਮ ਜ਼ਿਆਦਾ ਨਿਬੇੜਦੀ ਹੈ। ਇੱਦਾਂ ਦੀਆਂ ਗੱਲਾਂ ਹੋਣੀਆਂ ਸੀਗੀਆਂ। ਹੁਣ ਉਲਟ ਹੋ ਗਿਆ, ਜਿਹੜੀ ਕੰਪਨੀ ਦਾ ਨਾਮ ਜ਼ਿਆਦਾ ਵੱਡਾ ਉਹਦਾ ਮਸ਼ੀਨਰੀ ਮਹਿੰਗੀ ਹੈ, ਸਰਵਿਸ ਉਹਦੀ ਬਹੁਤ ਡਾਊਨ ਚੱਲਦੀ ਹੈਗੀ ਹੈ। ਸਬਸਿਡੀ ਦੇ ਨਾਮ 'ਤੇ ਘਪਲਾ ਹੋਇਆ ਵੀਰੇ, ਰਲ ਮਿਲ ਕੇ ਕਿਸਾਨਾਂ ਨੂੰ ਕੋਈ ਵੱਡਾ ਫਾਇਦਾ ਨਹੀਂ ਹੋਇਆ। ਸਬਸਿਡੀਆਂ ਵਾਲਾ ਸਾਰਾ ਬਜਟ ਗਵਾਰ ਅਤੇ ਨਰਮੇ 'ਤੇ ਲਾਉਣਾ ਚਾਹੀਦਾ ਤਾਂ ਕਿ ਝੋਨੇ ਦਾ ਬਦਲ ਵਾਲੀਆਂ ਫਸਲਾਂ ਬੀਜੀਆਂ ਜਾਣ। ਬਾਈ ਕਣਕ ਦੇ ਨਾੜ ਨੂੰ ਅੱਗ ਨਹੀਂ ਲਾਉਂਦੇ ਕਿਉਂਕਿ ਉਹ ਪੈਸੇ ਦਿੰਦੀ ਹੈ। ਬਿਲਕੁਲ ਸਹੀ ਗੱਲ ਆ। ਕਣਕ ਜੇ ਝੋਨੇ ਦਾ ਨਾੜ ਵਿਕਣ ਲੱਗ ਜੇ, ਮੈਨੂੰ ਲੱਗਦਾ ਵੀ ਗੱਠਾਂ ਵਾਲੀਆਂ ਮਸ਼ੀਨਾਂ 'ਤੇ ਲੋੜ ਹੀ ਨਹੀਂ ਸੀ, ਜ਼ਿਮੀਂਦਾਰਾਂ ਨੇ ਆਪੇ ਹੀ ਲੈ ਲੈਣੀਆਂ ਸੀ। ਤੁਸੀਂ ਗੱਠਾਂ ਖਰੀਦਣ ਵਾਲੀਆਂ ਫੈਕਟਰੀਆਂ ਲਾਉਂਦੇ, ਜ਼ਿਮੀਂਦਾਰ ਤਾਂ ਆਪ ਗੱਠਾਂ ਬਣਾ ਕੇ ਵੇਚ ਕੇ ਦੇ ਕੇ ਆਉਂਦੇ, ਵੇਚ ਵੇਚ ਕੇ ਜਿਵੇਂ ਝੋਨਾ ਵੇਚਣ ਜਾਂਦੇ ਆ ਉਵੇਂ ਗੱਠਾਂ ਦੀ ਮੰਡੀ ਲੱਗਣ ਲੱਗ ਜਾ ਕਰਦੀ ਕਿਸੇ ਪਿੰਡ ਦੇ ਵਿੱਚ। ਛੋਟਾ ਕਿਸਾਨ ਨਾ ਹੀ ਮਹਿੰਗੀ ਮਸ਼ੀਨਰੀ ਖਰੀਦ ਸਕਦਾ ਅਤੇ ਨਾ ਹੀ ਟਰੈਕਟਰ, ਪਹਿਲਾਂ ਕਰਜ਼ ਦੀ ਮਾਰ ਹੇਠ ਹੈ, ਉਹ ਵੱਡਾ ਟਰੈਕਟਰ ਲਵੇਗਾ ਅਤੇ ਮਸ਼ੀਨਰੀ ਜਿਹੜੀ ਹੈਗੀ ਆ ਉਸ ਨੂੰ ਫਿਰ 2 ਸਾਲਾਂ ਬਾਅਦ ਕਬਾੜ 'ਚ ਵੇਚਣੀ ਪਊਗੀ। ਬਹੁਤ ਵੱਡੇ ਇਸ਼ੂ ਹੈਗੇ ਵੀਰੇ, ਇਹ ਬਹੁਤ ਵੱਡੇ ਇਸ਼ੂ ਹੈਗੇ ਆ। ਇਹਨਾਂ 'ਤੇ ਆਪਾਂ ਛੋਟੇ ਕਿਸਾਨ ਦੇ ਬਾਰੇ ਗੱਲਬਾਤ ਪ੍ਰੋਪਰ ਕਰ ਹੀ ਨਹੀਂ ਸਕਦੇ, ਕਿਉਂਕਿ ਮਸਲਾ ਜਿਹੜਾ ਹੈਗਾ ਪ੍ਰਤੀ ਕੁਆਂਟਲ ਮੁਆਵਜ਼ੇ ਨਾਲ ਹੱਲ ਹੋਣ ਵਾਲਾ ਹੈਗਾ। ਅਤੇ ਕਮੈਂਟ ਬਹੁਤ ਜ਼ਿਆਦਾ ਆ, ਤੁਸੀਂ ਵੀ ਜਾ ਕੇ ਪੜ੍ਹੋ, ਜਿਹੜਾ ਸਹੀ ਕਮੈਂਟ ਲੱਗਦਾ ਉਹਦੇ ਰਿਪਲਾਈ ਦਿਓ, ਗਲਤ ਲੱਗਦਾ ਉਹਦਾ ਰਿਪਲਾਈ ਦਿਓ। ਬਾਕੀ ਜਿਨ੍ਹਾਂ ਨੂੰ ਸਬਸਿਡੀ ਮਿਲਦੀ ਆ ਉਹ ਸਭ ਤੋਂ ਵੱਧ ਅੱਗ ਲਾਉਂਦੇ ਆ। ਇੱਦਾਂ ਵੀ ਹੋ ਜਾਂਦਾ ਜੀ ਸਮਾਜ ਦੇ ਵਿੱਚ। ਬਾਈ ਜੀ ਅੱਗ ਬਿਨਾਂ ਕੋਈ ਹੱਲ ਨਹੀਂ, ਕੁਝ ਕਹੀ ਜਾਵੇ, ਖੇਤਾਂ 'ਚ ਜਾ ਕੇ ਪਤਾ ਲੱਗਦਾ। ਦੇਖੋ ਵੀਰੇ, ਮੈਂ ਉਹਨਾਂ ਫਾਰਮਰ ਨੂੰ ਵੀ ਜਾਣਦਾ ਜਿਹੜੇ 40 ਕੁਇੰਟਲ ਝੋਨਾ ਕੱਢ ਕੇ ਵੀ ਅੱਗ ਨਹੀਂ ਲਾਉਂਦੇ। ਮੈਂ ਉਹਨਾਂ ਫਾਰਮਰ ਨੂੰ ਵੀ ਜਾਣਦਾ ਜਿਹੜੇ 19, 20, 22 ਕੁਇੰਟਲ ਝੋਨਾ ਕੱਢ ਕੇ ਵੀ ਅੱਗ ਲਾਉਂਦੇ। ਬਹਾਨੇਬਾਜ਼ੀ ਕਿਤੋਂ ਵੀ ਸ਼ੁਰੂ ਹੋ ਸਕਦੀ ਹੈ। ਤੁਸੀਂ ਸਰੀਰ ਆਪਣਾ, ਇਹਨੂੰ ਜਿੰਨਾ ਮਰਜ਼ੀ ਰਗੜ ਲਓ, ਇਹਨੂੰ ਜਿੰਨਾ ਮਰਜ਼ੀ ਵਿਹਲਾ ਰੱਖ ਲਓ, ਬਹਾਨੇਬਾਜ਼ੀ ਇੱਥੇ ਤੱਕ ਹੋ ਜੂ, ਇੱਥੇ ਪਾਣੀ ਦਾ ਗਲਾਸ ਹੋਵੇ ਮੈਨੂੰ ਐਂ ਲੱਗੂ ਵੀ ਕੋਈ ਚੱਕ ਕੇ ਫੜਾਵੇ। ਅਤੇ ਜੇ ਤੁਹਾਡੇ 'ਚ ਹਿੰਮਤ ਇੰਨੀ ਜ਼ਿਆਦਾ ਹੈਗੀ ਹੈ ਵੀ ਤੁਸੀਂ ਫਿਰ ਪਤਾਲ 'ਚੋਂ ਵੀ ਪਾਣੀ ਕੱਢ ਲਓਗੇ। ਸਬਸਿਡੀ ਕੀ ਕਰੂ ਬਾਈ ਜੀ, ਜਿੰਨਾ ਚਿਰ ਜਿੰਨੀ ਸਬਸਿਡੀ ਆਉਣੀ ਹੁੰਦੀ ਆ ਓਨਾ ਸੰਦ ਦਾ ਰੇਟ ਵੱਧ ਜਾਂਦਾ ਹੈਗਾ। ਬਿਲਕੁਲ ਸਹੀ ਹੈ, ਬਿਲਕੁਲ ਜਾਇਜ਼ ਗੱਲ ਆ। ਛੋਟਾ ਕਿਸਾਨ ਤਾਂ ਅੱਗ ਹੀ ਲਾ ਸਕਦਾ ਬਸ, 1-2 ਕਿੱਲਿਆਂ ਵਾਲਿਆਂ ਵਾਸਤੇ ਬੇਲਰ ਵਾਲਾ ਵੀ ਗੱਠਾਂ ਬਣਾਉਣ ਨਹੀਂ ਆਉਂਦਾ। ਬਿਲਕੁਲ ਜਾਇਜ਼ ਗੱਲ ਕਰੀ ਹੈ ਵੀਰੇ ਨੇ। ਛੋਟੀਆਂ ਜ਼ਮੀਨਾਂ ਵਾਲਿਆਂ ਵਾਸਤੇ ਬਾਈ ਕੋਈ ਗੱਠਾਂ ਵਾਲਾ ਬਣਾਉਣ ਨਹੀਂ ਆਉਂਦਾ, ਜੇ ਬਣਾਉਣ ਆਉਂਦਾ ਤਾਂ ਉੱਥੇ ਚੱਕਣ ਨਹੀਂ ਆਉਂਦਾ। ਅਤੇ ਸੰਧੂ ਫਾਰਮ ਵਾਲੇ ਲਿਖਦੇ ਵੀਰੇ, ਵੀਰ ਜੀ ਜਿੰਨਾ ਟਾਈਮ ਆਪਣੀ ਸੋਚ ਨਹੀਂ ਬਦਲ ਸਕਦੀ ਓਨਾ ਟਾਈਮ ਕੁਝ ਨਹੀਂ ਹੋ ਸਕਦਾ। ਸਬਸਿਡੀ ਜਦੋਂ ਤੁਸੀਂ ਫ੍ਰੀ ਵਿੱਚ ਵੀ ਦੇ ਦਿਓ ਕਿਸੇ ਨੂੰ ਮਸ਼ੀਨਾਂ, ਉਹਨਾਂ ਨੇ ਅੱਗ ਫੇਰ ਵੀ ਲਾਉਣੀ, ਆਖਣਗੇ ਮਸ਼ੀਨ ਫੇਲ ਹੈ, ਚੱਲ ਨਹੀਂ ਰਹੀ। ਇਹ ਬਿਲਕੁਲ ਜਾਇਜ਼ ਗੱਲ ਹੈ ਜੀ, ਮੇਰੇ ਦਿਲ ਦੀ ਗੱਲ ਹੈ।
ਵੀ ਜੇ ਕਿਸੇ ਨੂੰ ਤੁਸੀਂ ਮਸ਼ੀਨ ਫ੍ਰੀ ਵੀ ਫੜਾ ਦਿਓ ਨਾ, ਉਹ ਵੀ ਕਹੂਗਾ ਵੀ ਮਸ਼ੀਨ 'ਚ ਫਾਲਟ ਹੈ, ਚੱਲਦੀ ਨਹੀਂ, ਤੂੰ ਚਲਾ ਕੇ ਦਿਖਾ, ਠੀਕ ਹੈ, ਹੱਥ ਵੱਸ ਨਹੀਂ ਹੋਇਆ ਹੈਗਾ। ਹੱਲ ਉਦੋਂ ਹੋਣਾ ਵੀਰੇ ਜਦੋਂ ਆਪਾਂ ਮੈਂਟਲੀ ਪ੍ਰਿਪੇਅਰ ਹੋਏ, ਕਿਹੜੀ ਕਿਸਮ ਲਾਉਣੀ ਆ, ਉਹਦੀ ਪਰਾਲੀ ਕਿੰਨੀ ਹੋਊਗੀ, ਕਦੋਂ ਖੇਤ ਖਾਲੀ ਕਰੂਗੀ, ਆਪਾਂ ਕਣਕ ਦੀ ਕਿਹੜੀ ਕਿਸਮ ਲਾਉਣੀ ਹੈਗੀ ਆ। ਜੇ ਕਣਕ ਝੋਨੇ ਦਾ ਝਾੜ ਘੱਟ ਆ ਤਾਂ ਆਪਾਂ ਕਣਕ ਦਾ ਵੱਧ ਲਾਉਣ ਦੀ ਕੋਸ਼ਿਸ਼ ਕਰਾਂਗੇ, ਜੇ ਝੋਨੇ ਦਾ ਜ਼ਿਆਦਾ ਆ ਗਿਆ ਤਾਂ ਫਿਰ ਆਪਾਂ ਕਣਕ ਥੋੜ੍ਹੀ ਜਿਹੀ ਆਪਦੀ ਪਛੇਤੀ ਜਾ ਰਹੀ ਆ, ਉਸ ਹਿਸਾਬ ਦੀ ਕਿਸਮ ਲਾਵਾਂਗੇ ਜਿਹਦਾ ਝਾੜ ਨੋਰਮਲ ਜਾਊਗਾ। ਦੇਖੋ, ਇਹ ਸਾਰੀਆਂ ਗੱਲਾਂ ਵੀਰੇ ਬਹੁਤ ਡੂੰਘੀਆਂ ਹਿੱਟ ਕਰਦੀਆਂ ਹੈਗੀਆਂ। ਜੇ ਆਪਾਂ ਇਹਨਾਂ ਚੀਜ਼ਾਂ ਦੇ ਉੱਤੇ ਅਮਲ ਨਹੀਂ ਕਰਦੇ ਹੈਗੇ, ਆਪਣੀ ਮਿੱਟੀ ਦਾ ਦਿਨ ਬਾਏ ਦਿਨ ਨੁਕਸਾਨ ਹੋ ਰਿਹਾ, ਤੌਹੀਨ ਹੋ ਰਹੀ ਆ। ਆਪਾਂ ਉਦੋਂ ਬਹੁਤ ਕੁਛ ਲੈ ਰਹੇ ਹਾਂ ਮਿੱਟੀ ਤੋਂ, ਉਹਦੀ ਕਰਕੇ ਵਜ੍ਹਾ ਕਰਕੇ ਆਪਾਂ ਜਿੰਦੇ ਹਾਂ, ਸਮਾਜ ਵੀ ਉਹਦੇ ਕਰਕੇ ਜਿੰਦਾ ਹੈਗਾ। ਤਾਂ ਬਹੁਤ ਜ਼ਿਆਦਾ ਕਮੈਂਟ ਕੀਤੇ ਹੈਗੇ ਆ ਵੀਰਾਂ ਨੇ ਅਤੇ ਮੈਂ ਲਗਭਗ ਸਾਰੇ ਹੀ ਪੜ੍ਹ ਦਿੱਤੇ ਹੈਗੇ, ਤੁਸੀਂ ਬਾਕੀ ਚੈੱਕ ਕਰ ਸਕਦੇ ਹੋ ਜਾ ਕੇ। ਇੱਕ ਵੀਰ ਨੇ ਲਿਖਿਆ, ਸਬਸਿਡੀ ਕੀ ਕਰੂ ਬਈ, ਜਿੰਨਾ ਚਿਰ ਸਬਸਿਡੀ ਆਉਣੀ ਹੈ ਉਹ ਸੰਦ ਜਿਹੜੇ ਹੈਗੇ ਆ ਕਬਾੜ 'ਚ ਹੀ ਵਿਕਣੇ ਹੈਗੇ। ਵੀਰੇ ਸਹੀ ਗੱਲ ਹੈ, ਕਿੰਨੀ ਜ਼ਿਆਦਾ ਮਸ਼ੀਨਰੀ ਪੰਜਾਬ ਨਾਲੋਂ ਸਬਸਿਡੀ ਹਰਿਆਣੇ 'ਚ ਵੱਧ ਆ ਗਈ ਅਤੇ ਉਹਦੀਆਂ ਸਾਰੀਆਂ ਮਸ਼ੀਨਾਂ ਪੰਜਾਬ ਦੇ ਕਬਾੜਾਂ 'ਚ ਆ ਗਈਆਂ। ਕਿੱਥੇ ਗੱਲ ਬਣੀ, ਕਿੱਥੇ ਗੱਲ ਬਣੀ? ਉੱਥੇ ਦੀ ਉੱਥੇ ਹੀ ਗੱਲ ਪਈ ਹੈ 4-5 ਸਾਲਾਂ ਦੇ ਵਿੱਚ। ਜਿਹੜੀ ਗਾਈਡੈਂਸ ਲੋਕਾਂ ਨੂੰ ਚਾਹੀਦੀ ਸੀ, ਕੋਈ ਫਾਊਂਡੇਸ਼ਨਾਂ ਕੰਮ ਕਰ ਰਹੇ, ਕੋਈ ਯੂਨੀਵਰਸਿਟੀ ਕੰਮ ਕਰ ਰਹੀ, ਕੋਈ ਇੰਸਟੀਟਿਊਸ਼ਨ ਕੰਮ ਕਰ ਰਿਹਾ ਹੈਗਾ, ਪਹਿਲਾਂ ਸਬਸਿਡੀ ਬਾਅਦ ਦੇ ਵਿੱਚ, ਪਹਿਲਾਂ ਉਹਦਾ ਪ੍ਰਚਾਰ, ਪਹਿਲਾਂ ਬੋਰਡ ਪਹਿਲਾਂ ਲਵਾ ਦਿੰਦੇ ਹੈਗੇ, ਉਹਨੂੰ ਵਰਤਣ ਦੀ ਤਾਂ ਗੱਲ ਹੀ ਨਹੀਂ ਕੋਈ ਕਰਦਾ। ਨਵੀਂ ਟੈਕਨੋਲੋਜੀ ਇੱਥੇ ਫੇਲ ਹੋ ਜਾਂਦੀ ਹੈ। ਇਹਨਾਂ ਦੇ ਵਿੱਚ ਜੇ 50% ਵੀ ਚੀਜ਼ਾਂ ਸਹੀ ਸੀਗੀਆਂ ਤਾਂ ਕਬਾੜ 'ਚ ਵਿਕਣ ਦੀ ਸ਼ਾਇਦ ਜ਼ਰੂਰਤ ਨਹੀਂ। ਆਪਣੇ ਹਲ ਸੁਹਾਗੇ ਕਦੇ ਕਬਾੜ 'ਚ ਵਿਕੇ? ਤਵੀਆਂ ਕਦੇ ਕਬਾੜ 'ਚ ਵਿਕੀਆਂ? ਕਿਸੇ ਬੰਦੇ ਨੇ 20 ਸਾਲ ਵਾਹੀਆਂ ਹੋਣਗੀਆਂ, 2 ਵਾਰੀ ਤਵੇ ਬਦਲਨੇ ਹੋਣ, ਫਿਰ ਵਿਕੀਆਂ ਹੋਣਗੀਆਂ, ਨਵੀਆਂ ਲੈਣ ਦੀ ਲੋੜ ਪਈ ਹੋਊਗੀ। ਪਰ ਇਹ ਮਸ਼ੀਨਾਂ 2 ਸਾਲਾਂ ਬਾਅਦ ਹੀ ਕਬਾੜ 'ਚ ਚਲੀਆਂ ਗਈਆਂ। ਬੜੇ ਸੋਚਣ ਦੇ ਵਿਸ਼ੇ ਆ। ਜਿਹੜੇ 5-7 ਤਰੀਕੇ ਹੈਗੇ ਆ, ਜਿਨ੍ਹਾਂ ਵਿੱਚ ਸੁਪਰ ਸੀਡਰ ਹੈ, happyseeder ਹੈ, ਮਲਚਿੰਗ ਹੈ, ਜ਼ੀਰੋ ਟਿਲ ਹੈ, ਸਰਫੇਸ ਸੀਡਰ ਹੈ, ਜਾਂ ਮਲਚਿੰਗ ਵਾਲੀ ਕਣਕ ਹੈਗੀ ਆ, ਜਾਂ ਆਮ ਵਿਧੀ ਹੈ, ਜਾਂ ਮਲਚਰ pau, ਇਹ ਜਾਂ ਰੋਟਾਵੇਟਰ, 6-7 ਤਰੀਕੇ ਹੈਗੇ ਆ ਜਿਨ੍ਹਾਂ ਦੇ ਨਾਲ ਆਪਾਂ ਕਣਕ ਵਧੀਆ ਉਗਾ ਸਕਦੇ ਹਾਂ। ਨਦੀਨਾਂ 'ਤੇ ਵੀ ਕੰਟਰੋਲ ਕਰਾਂਗੇ, ਪਰਾਲੀ ਵੀ ਵਿੱਚ ਵਾਹਾਂਗੇ ਜਾਂ ਵਿੱਚ ਆਪਾਂ ਨੂੰ ਖੇਤ ਦੇ ਰੱਖਾਂਗੇ, ਬਾਹਰ ਨਹੀਂ। ਮੈਂ ਗੱਠਾਂ ਬਣਾਉਣ ਦੇ ਨਾਲੋਂ ਤਾਂ ਕਈ ਵਾਰੀ ਇਹ ਕਹਿ ਦਿੰਦਾ ਤੁਸੀਂ ਅੱਗ ਹੀ ਲਾ ਲਓ ਯਾਰ, ਠੀਕ ਹੈ। ਜਿਵੇਂ ਸ਼ਰਾਬ ਦੀ ਬੋਤਲ 'ਤੇ ਲਿਖਿਆ ਹੋਇਆ ਵੀ ਤੁਸੀਂ ਸ਼ਰਾਬ ਸਿਹਤ ਲਈ ਹਾਨੀਕਾਰਕ ਹੈ, ਤੰਬਾਕੂ 'ਤੇ ਲਿਖਿਆ ਹੋਇਆ ਸਿਹਤ ਲਈ ਹਾਨੀਕਾਰਕ ਹੈ, ਕੈਂਸਰ ਦਾ ਕਾਰਨ ਬਣ ਸਕਦਾ। ਵੱਡੇ ਵੱਡੇ ਸੈਲੀਬ੍ਰਿਟੀ ਉਹਦੀਆਂ ਪ੍ਰਮੋਸ਼ਨਾਂ ਵੀ ਕਰੀ ਜਾਂਦੇ ਆ, ਵਿਕੀ ਵੀ ਜਾਂਦਾ, ਬੈਨਰ ਵੀ ਲੱਗੀ ਜਾਂਦੇ ਆ, ਖਾਈ ਵੀ ਜਾਂਦੇ ਆ ਲੋਕ। ਅਤੇ ਫਿਰ ਇਹ ਪਰਾਲੀ ਦਾ ਤਾਂ ਮਸਲਾ ਹੀ ਸਾਰਾ 40 ਦਿਨ ਦਾ ਹੈਗਾ, ਇਹਦੇ ਸਾਨੂੰ ਛੋਟ ਦੇ ਦਿੱਤੀ ਜਾਵੇ। ਅਸੀਂ ਡੀਜ਼ਲ ਮੰਗਦੇ ਹਾਂ, ਸਾਨੂੰ ਕੋਈ 40 ਕੁ ਲੀਟਰ ਕਿੱਲੇ ਦਾ ਡੀਜ਼ਲ ਮਿਲ ਜਾਵੇ ਜਾਂ 4000 ਰੁਪਈਆ ਮੁਆਵਜ਼ਾ ਮਿਲ ਜਾਵੇ ਕਿੱਲੇ ਦਾ, ਤਾਂ ਅਸੀਂ 10 ਕਿੱਲਿਆਂ ਤੱਕ ਸਾਰੇ ਫਾਰਮਰ ਅੱਗ ਨਹੀਂ ਲਾਵਾਂਗੇ। ਉਦੋਂ ਵੱਡੇ ਫਾਰਮਰ ਜਿਹੜੇ ਹੈਗੇ ਆ ਆਪਦਾ ਆਪ ਨਿਬੇੜਨ, ਸਖਤਾਈ ਫਿਰ ਜਿੰਨੀ ਮਰਜ਼ੀ ਕਰ। ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਕਿਸੇ ਹੋਰ ਵੀਡੀਓ ਰਾਹੀਂ ਇੱਦਾਂ ਦੀਆਂ ਜਾਣਕਾਰੀਆਂ ਦਿੰਦੇ ਰਹਾਂਗੇ। ਸਾਰੇ ਵੀਰਾਂ ਦਾ ਬਹੁਤ ਧੰਨਵਾਦ।